ਤਸਵੀਰਾਂ ਜਲਾਲਾਬਾਦ ਦੇ ਪਿੰਡ ਫਲੀਆਂਵਾਲਾ ਦੀਆਂ ਸਾਹਮਣੇ ਆਈਆਂ ਨੇ, ਜਿੱਥੇ ਕਿ ਐਕਟਿਵਾ ਤੇ ਕਾਰ ਦੀ ਮਾਮੂਲੀ ਟੱਕਰ ਤੋਂ ਬਾਅਦ ਨੌਜਵਾਨਾਂ ਨੇ ਪਿੰਡ ਵਿੱਚ ਵੜ ਕੇ ਇੱਕ ਘਰ ਦੀ ਭੰਨਤੋੜ ਕੀਤੀ ਅਤੇ ਇੱਕ ਔਰਤ ਦੀ ਕੁੱਟਮਾਰ ਕਰਨ ਦੇ ਵੀ ਦੋਸ਼ ਲਗਾਏ ਗਏ ਨੇ। ਹੁਣ ਸੁਣ ਲੈਂਦੇ ਹਾਂ ਕਿ ਦੋਨਾਂ ਧਿਰਾਂ ਦਾ ਕੀ ਕੁਝ ਕਹਿਣਾ ਹੈ।
ਜੀ, ਕੀ ਗੱਲ ਹੋਈ ਹੈ?
ਹਾਂਜੀ।
ਕੀ ਗੱਲ ਹੋਈ?
ਕੱਲ ਮੈਂ ਤੇ ਘਰੇ ਨਹੀਂ ਹੈਗਾ ਸੀ ਆਪਣੇ, ਵੀ ਮੇਰੇ ਘਰੇ ਇਕੱਲੀ ਗੁੜੀਆ ਹੈਗੀ ਸੀ। ਅਸੀਂ ਗਏ ਸੀ ਆਪਣੇ ਰਿਸ਼ਤੇਦਾਰਾਂ ਨਾਲ ਤੇ ਕੱਲ ਮੇਰਾ ਮੁੰਡਾ ਸਕੂਲ ਤੋਂ ਪੇਪਰ ਦੇ ਕੇ ਆ ਰਿਹਾ ਸੀ ਤੇ ਇੱਥੇ ਜਿਹੜਾ ਆਪਣੇ ਇੱਕ ਟਾਈਲਾਂ ਦੀ ਫੈਕਟਰੀ ਦਾ ਮੁੰਡਾ ਲੱਗਿਆ ਜੰਡ ਵਾਲੇ ਦਾ, ਵਿਜੇ ਕੁਮਾਰ, ਉਹਦੀ ਐਕਟਿਵਾ ਕਦੇ ਲੱਗ ਗਈ ਗੱਡੀ ਨੂੰ ਤੇ ਕਹਿ ਰਿਹਾ ਸੀ, ਗਾਲ ਗਲੋਚ ਕੀਤੀ, ਰੁਕ ਰੋਕ ਕੇ ਮੇਰੇ ਮੁੰਡਿਆਂ ਨੂੰ ਉਹਨੇ ਥੱਪੜ ਮਾਰੇ। ਗਾਲ ਗਲੋਚ ਕਰਕੇ ਫਿਰ ਮੁੰਡਿਆਂ ਨੂੰ ਕਿਹਾ, ਤੁਸੀਂ ਤੁਹਾਡਾ ਘਰ ਕਿੱਥੇ ਗਿਆ? ਉਹ ਤਾਂ ਮੈਂ ਤੁਹਾਡੇ ਘਰੇ ਆਣਾ ਕੁੱਟਣ। ਉਹ ਕਹਿੰਦਾ ਮੇਰਾ ਪੈਟਰੋਲ ਪੰਪ ਕੋਲ ਘਰ ਹੈਗਾ। ਪੈਟਰੋਲ ਪੰਪ ਕੋਲ ਉਹਨੂੰ ਗੱਡੀ ਰੋਕੀ, ਉਹ ਤੇ ਹੱਥ ਹੱਥ ਬਲੋਚ ਨੂੰ ਰੋਕ ਕਿਹਾ, ਉਹਨੇ ਕਿਹਾ ਵੀ ਮੇਰੇ ਆ ਜਾਓ, ਮੈਂ ਆ ਗਿਆ ਲੜਨ। ਉਹ ਤੇ ਇੱਕ ਦੋ ਬੱਖੇ ਪਏ ਤੇ ਗੱਡੀ ਨੂੰ ਸ਼ੀਸ਼ੇ ਨੂੰ ਇੱਟ ਲੱਗੀ। ਉਦੋਂ ਬਾਅਦ ਉਹ ਸਾਰੇ ਪਿੰਡ ਉਹਨਾਂ ਨੂੰ ਗੁੰਡੇ ਮੰਗਵਾ ਲਏ। ਸਾਰੇ ਪਿੰਡ 'ਚ ਘਰੇ ਆਏ, ਸਾਰੀ ਤੋੜ ਤੋੜ ਕਰਤੀ। ਮੇਰੇ ਗੁੜੀਆਂ ਨੂੰ ਕੁੱਟਾ, ਕੁੱਟ ਮਾਰ ਕੇ ਇਹਨੂੰ ਘਰੋਂ ਅੱਗ ਲਾਉਣਾ ਚਾਹੁੰਦੇ ਸੀ। ਗੁੰਡੇ ਇੰਨੇ ਕੁ ਸੀ, ਘੱਟੋ ਘੱਟ 30-35 ਬੰਦੇ। ਪਤਾ ਹੀ ਨਹੀਂ ਲੱਗਾ ਕਿਹੜੇ ਪਾਸੇ ਕੀ ਹੋਇਆ। ਸਾਰਾ ਪਿੰਡ ਭਰਾ ਪਿਆ, ਕਾਪੇ, ਕਿਰਪਾਨਾਂ, ਢਿੱਸੇ। ਉਹਨੂੰ ਆਂਦਾ ਮੇਰੇ ਕੋਲ ਪਿਸਟਲ ਹੈਗਾ, ਮੈਂ ਸਾਰੇ ਲਾਸ਼ਾਂ ਇੱਥੋਂ ਮਾਰ ਤੇ ਜਾਣਾ, ਤੇਰੇ ਮੁੰਡੇ ਨੂੰ ਤਾਂ ਮਾਰ ਤੇ ਹੀ ਜਾਣਾ। ਤੇ ਸਾਡੇ ਤੇ ਬਹੁਤ ਜ਼ਿਆਦਾ ਉਹਨਾਂ ਨੁਕਸਾਨ ਕੀਤਾ।
ਕੋਈ ਸ਼ਿਕਾਇਤ ਕੀਤੀ ਤੁਸੀਂ ਪੁਲਿਸ ਨੂੰ?
ਸ਼ਿਕਾਇਤ ਸਰ ਅਸੀਂ ਗਏ ਆਪਣੇ ਸਿਟੀ ਕੱਲ ਸ਼ਾਮ ਨੂੰ 2:30-3 ਵਜੇ ਜਦੋਂ ਵਾਰਦਾਤ ਕਰਕੇ ਗਏ ਨੇ, ਉਦੋਂ ਬਾਅਦ ਦਰਖਾਸਤ ਲਾਈ ਇਸ ਵੀ ਮਤਲਬ ਸਾਡੇ ਤੇ।
ਕੀ ਕਹਿੰਦੇ ਆ, ਪੁਲਿਸ ਨੇ ਕੀ ਕੀਤਾ?
ਪੁਲਿਸ ਨੇ ਆਪਣਾ ਦਰਖਾਸਤ ਲਿਖ ਲਈ, ਆਂਦਾ ਕਾਰਵਾਈ ਕਰਾਂਗੇ।
ਠੀਕ ਹੈ, ਹੁਣ ਤੁਸੀਂ ਕੀ ਕੀ ਮੰਗ ਕੀ ਕਰਦੇ ਹੋ?
ਮੰਗ ਇਹੀ, ਪ੍ਰਸ਼ਾਸਨ ਨੂੰ ਮੰਗ ਹੈ ਕਿ ਸਰ ਵੀ ਆਪਣੇ ਜਿੰਨਾ ਵੀ ਜੋ ਵੀ ਸਾਡੇ ਘਰੇ ਨੁਕਸਾਨ ਹੋਇਆ, ਜੋ ਵੀ ਮੇਰੇ ਲੜਕੀ ਨੂੰ ਬਦਤਮੀਜ਼ ਕੀਤੀ ਗਈ, ਮੇਰੀ ਲੜਕੀ ਨੂੰ ਕੁੱਟਿਆ ਗਿਆ, ਸਾਡੇ ਘਰੇ LCD ਤੋੜਤੀ, ਸਾਡੇ ਘਰੇ ਨੁਕਸਾਨ ਬਹੁਤ ਹੋਇਆ ਹੈ। ਸਾਡੇ ਘਰੇ ਜਿੰਨੇ ਵੀ ਆਏ ਕਿਰਪਾਨਾਂ ਲੈ ਕੇ ਪੂਰੇ ਪੁੱਜ ਕੇ ਆਏ ਨੇ। ਅਸੀਂ ਪ੍ਰਸ਼ਾਸਨ ਨੂੰ ਇਹੀ ਗੱਲ ਕਹਿੰਦੇ ਹਾਂ ਵੀ ਜਲਦ ਤੋਂ ਜਲਦ ਕਾਰਵਾਈ ਕੀਤੀ ਜਾਵੇ।
ਉਹ ਕੱਲ ਆਏ ਸੀ ਗੁੰਡੇ ਤੇ ਉਹਨਾਂ ਨੇ ਮਤਲਬ ਘਰ ਦੀ ਭੰਨ ਤੋੜ ਕਰ ਸ਼ੁਰੂ ਕੀਤੀ। ਪਹਿਲਾਂ ਅਸੀਂ ਪਿੱਛੇ ਖੜੇ ਰਹੇ, ਵੇਂਹਦੇ ਰਹੇ, ਫਿਰ ਕਦੋਂ ਉਹਨਾਂ ਸ਼ੀਸ਼ੇ ਤੋੜੇ, ਘਰ ਦਾ ਨੁਕਸਾਨ ਕਰਨ ਲੱਗ ਪਏ, ਫਿਰ ਅਸੀਂ ਜਾ ਕੇ ਰੋਕਿਆ। ਉਹਨਾਂ ਨੇ ਸਾਡੇ 'ਤੇ ਹਮਲਾ ਕੀਤਾ, ਅੱਗੋਂ ਕੀਤਾ, ਮਾਰਿਆ ਕੁੱਟਿਆ। ਫਿਰ ਮੇਰੇ ਵੀਰੇ ਛਡਾਇਆ, ਨਹੀਂ ਤਾਂ ਉਹਨਾਂ ਮਾਰ ਦੇਣਾ ਸੀ।
ਤੁਹਾਨੂੰ ਮਾਰੇ?
ਹਾਂਜੀ।
ਕਿੰਨੇ ਨਾਲ?
ਚਪੇਟਾਂ ਮਾਰੀਆਂ, ਨੱਕ ਤੇ ਘਸੁੰਨ ਮਾਰੇ ਨੇ।
ਕਿੰਨੇ ਜਣੇ ਸੀ?
30-35 ਜਣੇ ਸੀਗੇ।
ਹਥਿਆਰ ਬਹੁਤ।
ਸਾਰਿਆਂ ਕੋਲ ਹਥਿਆਰ ਹੈਗੇ ਸੀਗੇ।
ਅੱਛਾ, ਹਥਿਆਰ ਵੀ ਸੀ?
ਹਾਂਜੀ, ਪਿਸਟਲਾਂ, ਰਾੜਾ ਰੂੜਾ ਸਭ ਹਥਿਆਰ ਹੈਗੇ ਸੀ।
ਵੀਰ, ਅਸੀਂ ਕੱਲ ਕੰਮ ਗਏ ਸੀ, ਗੁੜੀਆ ਕੱਲੀ ਘਰੇ ਸੀ। ਬੱਚੇ ਕੋਲ ਐਕਟਿਵਾ ਲੱਗੀ ਏ ਗੱਡੀ ਨੂੰ, ਉੱਥੇ ਹੱਬ ਥੱਬ ਹੋਈ ਏ, ਰੋਲਾ ਪਿਆ ਏ। ਬਾਅਦ ਵਿੱਚ ਅਣਪਛਾਤੇ ਵਿਅਕਤੀ ਲੈ ਕੇ 25-30 ਸਾਡੇ ਘਰੇ ਆ ਗਿਆ, ਗੁੜੀਆ ਨੂੰ ਹੱਬ ਥੱਬ ਕਰ ਗਏ ਨੇ, ਸਾਡੀ ਤੋੜ ਭੰਨ ਕਰ ਗਏ ਨੇ। ਸਾਨੂੰ ਇਨਸਾਫ ਦਿੱਤਾ ਜਾਵੇ। ਗੁੜੀਆ ਨੂੰ ਚਪੇੜਾਂ ਵੀ ਮਾਰੀਆਂ ਨੇ, ਘਸੁੰਨ ਵੀ ਮਾਰਦਾ ਰਿਹਾ ਗੁੜੀਆ ਨੂੰ।
ਕੌਣ ਸੀਗੇ?
ਪਤਾ ਨਹੀਂ ਵੀਰ ਕੌਣ ਸੀ, ਅਣਪਛਾਤੇ ਵਿਅਕਤੀ ਸੀ। ਸਾਡੀ ਜਾਣ ਪਛਾਣ ਤੋਂ ਬਾਹਰ ਨੇ।
ਕਿਹਦੇ ਤੇ ਆਏ ਸੀ?
ਉਹ ਗੱਡੀਆਂ ਤੇ ਆਏ ਨੇ, ਦੋ ਗੱਡੀਆਂ ਸੀ, ਇੱਕ ਮੋਟਰਸਾਈਕਲ ਤੇ। ਹਾਂਜੀ।
ਕਿੰਨੇ ਕੁ ਵਜੇ ਦਾ ਇਹ ਵਾਕਿਆ?
ਇਹ 3, 3:30 ਦੇ ਕਰੀਬ ਬਸ।
ਕੱਲ ਦੁਪਹਿਰੇ?
ਹਾਂਜੀ, ਦਿਨ ਦਿਹਾੜੇ।
ਕੀ ਕਰਦੇ ਹੋ?
ਅਸੀਂ ਮੰਗ ਕਰਦੇ ਸਰਕਾਰ ਤੋਂ ਸਾਨੂੰ ਇਨਸਾਫ ਦਿੱਤਾ ਜਾਵੇ, ਜੋ ਸਾਡੀ ਤੋੜ ਭੰਨ ਹੈ ਉਹ ਸਾਨੂੰ ਦਿੱਤੀ ਜਾਵੇ। ਅਸੀਂ ਗਰੀਬ ਘਰ ਹੈ, ਮਿਹਨਤ ਮਜ਼ਦੂਰੀ ਕਰਕੇ ਖਾਵਣ ਵਾਲੇ।
ਹਾਂਜੀ।
ਅੱਛਾ, ਕੀ ਗੱਲ ਕੀ ਹੋਈ ਹੈ?
ਬਾਕੀ ਅਸੀਂ ਤਿੰਨ ਜਣੇ ਹੈਗੇ ਸੀਗੀਆਂ, ਪਰ ਸਾਨੂੰ ਪਤਾ ਨਹੀਂ ਸੀ ਵੀ ਇਹ ਗੁੰਡਾਗਰਦੀ ਆ ਰਹੇ ਨੇ। ਤੇ ਬਾਕੀ ਸਾਡੀ ਗੁੱਡੀਆ ਭੱਜ ਕੇ ਆਈ ਜਦੋਂ ਉਹਨਾਂ ਤੋੜ ਫਾੜ ਕੀਤੀ ਤੇ ਕਹਿੰਦੇ ਅੱਗ ਲਾਣੇ। ਸਾਡੀ ਗੁੱਡੀਆ ਆਈ ਤੇ ਇਹਨਾਂ ਨੂੰ ਮਾਰਨ ਲੱਗ ਗਏ ਤੇ ਕਹਿੰਦੇ ਸੀ ਵੀ ਜਨਾਨੀਆਂ ਜੋ ਵੀ ਹੈਗੀਆਂ ਨੇ ਸਾਰਿਆਂ ਨੂੰ ਇਕੱਠਾ ਕਰੋ, ਆਪਾਂ ਕੁੱਟਣਾ ਹੈ, ਮਾਰਨਾ ਹੈ। ਜੋ ਬੱਚੇ ਨੇ ਗਲਤੀ ਕੀਤੀ ਉੱਥੇ ਉਹਨੂੰ ਹੀ ਮਾਰਨਾ ਚਾਹੁੰਦੇ ਸੀ, ਪਰ ਉਹ ਹੈ ਨਹੀਂ ਸੀਗੇ। ਤੇ ਬਾਕੀ ਸਾਨੂੰ ਨਹੀਂ ਪਤਾ ਹੈਗਾ ਇਹਨਾਂ ਨੇ ਕੀ ਕੀਤਾ ਕੀ ਨਹੀਂ ਕੀਤਾ, ਤੇ ਗਲਤੀ ਬਹੁਤ ਜ਼ਿਆਦਾ ਉਹਨਾਂ ਕਰ ਦਿੱਤੀ ਏ ਸਾਡੇ ਨਾਲ ਘਰੇ ਆ ਕੇ। ਅਸੀਂ ਕੋਈ ਨਹੀਂ ਸਾਡੇ ਘਰ 'ਚ ਹੈਗਾ ਸੀ ਹੋਰ, ਅਸੀਂ ਤਿੰਨ ਜਣੇ, ਇੱਕ ਸਾਡੇ ਨਾਲ ਇਹ ਬੱਚੀ ਹੈਗੀ ਸੀ, ਦੋ ਜਣੀ ਅਸੀਂ ਆਪ ਹੈਗੀਆਂ ਸੀ ਖੁਦ। ਮੈਂ ਮੁੰਡੇ ਦੀ ਚਾਚੀ ਆ ਤੇ ਮੈਂ ਪੁੱਛਦੀ ਵੀ ਰਹੀ, ਰੋਕਦੇ ਰਹੇ ਸਾਡੇ ਸਾਰੇ ਵਿਹੜੇ ਵਾਲੇ ਆ ਗਏ ਨੇ, ਨਹੀਂ ਤਾਂ ਸਾਡੇ ਨਾਲ ਵੀ ਇਨਸਾਫੀ ਹੋਵੇ ਆ।
ਕੀ ਹੁਣ ਮੰਗ ਕੀ ਕਰਦੇ ਹੋ?
ਸਾਨੂੰ ਤਾਂ ਇਨਸਾਫ ਚਾਹੀਦਾ, ਸਾਡੇ ਬੱਚਿਆਂ ਨੂੰ ਹੁਣ ਕੱਲ੍ਹ ਨੂੰ ਖਤਰਾ ਹੈ। ਜਿਹੜੇ ਬੱਚਿਆਂ ਨਾਲ ਉੱਥੇ ਗਲਤੀ ਹੋਈ ਹੈ, ਚੱਲ ਸਾਡੇ ਬੱਚਿਆਂ ਕੋਲ ਹੀ ਗਲਤੀ ਹੋਈ ਹੈ, ਪਰ ਸਾਨੂੰ ਇਨਸਾਫ ਚਾਹੀਦਾ। ਬੱਚੇ ਸਾਡੇ ਵੀ ਹੈਗੇ ਨੇ, ਮੇਰੇ ਬੱਚੇ ਵੀ ਹੈਗੇ ਨੇ, ਕੱਲ੍ਹ ਨੂੰ ਗਲਤੀ ਕੋਈ ਵੀ ਹੁੰਦੀ ਹੈ ਉਹਨਾਂ ਦੇ ਜੁੰਮੇ ਲੱਗੇਗੀ। ਸਾਨੂੰ ਇਨਸਾਫ ਚਾਹੀਦਾ ਹੈ, ਬੱਚਿਆਂ ਨੂੰ ਕੱਲ੍ਹ ਨੂੰ ਇਸ ਤਰ੍ਹਾਂ ਸਾਨੂੰ ਦਿੱਕਤ ਨਾ ਆਵੇ। ਅੱਜ ਤਾਂ ਸਾਡੇ ਘਰੇ ਆ ਗਏ ਨੇ, ਕੱਲ੍ਹ ਨੂੰ ਹੋਰ ਵੀ ਕੁਝ ਹੋ ਸਕਦਾ ਹੈ।
ਮਸਲਾ ਹੋਇਆ ਹੈ, ਆਰੋਪ ਲੱਗਦੇ ਆ ਵੀ ਤੁਸੀਂ ਘਰ 'ਚ ਜਾ ਕੇ ਕਿਸੇ ਨਾਲ ਕੁੱਟਮਾਰ ਕੀਤੀ ਹੈ।
ਦਰਅਸਲ ਮੈਂ ਨਾ ਆਪਣੇ ਆ ਦੁਕਾਨ ਹੈ ਆਪਣੀ, ਇੱਥੋਂ ਅਸੀਂ ਆ ਰਹੇ ਸੀ, ਮੈਂ ਜਲਾਲਾਬਾਦ, ਮੈਂ ਆਪਣੀ ਦੁਕਾਨ ਵਾਲਾ ਗੱਡੀ ਮੋੜਨ ਲੱਗਾ, ਇੰਡੀਕੇਟਰ ਜਗ ਰਿਹਾ ਸੀ ਇਹਦਾ। ਉਹ ਪਿੱਛੋਂ ਆਏ ਦੋ ਜਣੇ, ਮੈਂ ਵੇਖਿਆ ਵੀ ਸ਼ੀਸ਼ੇ ਥਾਣੀ ਵੀ ਦੋ ਜਣੇ ਨੇ ਪਿੱਛੇ, ਮੈਂ ਰੋਕ ਲਈ ਵੀ ਗੱਡੀ। ਉਹਨਾਂ ਮੈਨੂੰ ਗਾਲ ਕੱਢੀ ਵੀ ਮੈਂ ਗੱਡੀ ਮੋੜਨ ਲੱਗਿਆ ਸੀ। ਮੈਂ ਕਿਹਾ ਯਾਰ ਗਾਲ ਤਾਂ ਨਾ ਕੱਢ, ਕਹਿੰਦਾ ਮੈਂ ਤਾਂ ਕੱਢਾਂਗਾ। ਇੱਥੇ ਆਵੜੇ ਇੱਥੇ ਜਾ ਕੇ ਫਿਰ ਮੈਨੂੰ ਗਾਲ ਕੱਢੀ। ਇੱਥੇ ਆ ਕੇ ਦੁਕਾਨ ਕੋਲੇ ਤੇ ਮੇਰੇ ਨਾਲ ਇੱਥੋਂ ਬਾਹਰ ਨਿਕਲ ਕੇ ਹੱਥੋਂ ਪਾਈ ਹੋ ਗਈ। ਠੀਕ ਹੈ, ਹੱਥੋਂ ਪਾਈ ਹੋਣ ਤੋਂ ਬਾਅਦ ਮੈਂ ਵੀਰੇ ਫੜਾਈਆਂ ਸਮਾਨ ਜਿਹੜਾ ਫੜਾਉਣਾ ਸੀ ਦੁਕਾਨ ਤੋਂ ਫੜਾ ਕੇ ਆਪਦੇ ਪਿੰਡ ਵੱਲ ਜਾ ਰਿਹਾ ਸੀ। ਵਾਈਫ ਮੇਰੇ ਨਾਲ ਸੀ, ਨਾਲ 2 ਮਹੀਨੇ ਜਵਾਕ ਮੇਰੇ 2.5 ਮਹੀਨੇ ਦਾ ਨਾਲ ਉਹ ਸੀਗਾ, ਨਾਲ ਮੇਰੀ ਭਾਂਜੀ ਤੇ ਭਾਂਜੇ ਸੀਗੇ, ਉਹ ਤਿੰਨਾਂ ਤਿੰਨਾਂ ਸਾਲਾਂ ਦੇ ਦੋ ਬੱਚੇ ਨੇ।
ਠੀਕ ਹੈ। ਉਸ ਤੋਂ ਬਾਅਦ ਚ ਫਲੀਆਂ ਵਾਲੇ ਪੰਪ ਤੋਂ ਉਰਲੇ ਪਾਸੇ ਉਹਨਾਂ ਨੇ 5-6 ਜਣੇ ਸੀਗੇ ਮੁੰਡੇ, ਇੱਥੋਂ ਤੋਂ ਜਦੋਂ ਚਲੇ ਗਏ, ਭੱਜ ਗਏ, ਬਾਈਕ ਭਜਾ ਲਏ। ਮੈਂ ਵੀਰੇ ਨੇ ਕਿਹਾ, ਵੀਰੇ ਮੇਰੇ ਮੁੰਡੇ ਗਲ ਪੈ ਗਏ, ਤੇ ਉਹਦਾ ਬਾਹਰ ਆ ਗਿਆ ਵੀਰਾ ਵੀ ਦੁਕਾਨ ਤੋਂ। ਜਦੋਂ ਭੱਜ ਗਏ, ਉਹ ਉੱਥੇ ਜਾ ਕੇ ਪੰਪ ਕੋਲੇ ਜਾ ਕੇ ਉਹਨਾਂ ਨੇ ਮੇਰੇ ਗੱਡੀ ਦਾ ਮੈਂ ਇੱਟਾਂ ਮਾਰੀਆਂ। ਮੈਂ ਹੱਥ ਕਰੀ, ਰੁਕ ਜਾਓ, ਨਾ ਮਾਰੋ, ਮੈਂ ਪੰਪ ਤੇ ਗੱਡੀ ਲਾ ਦੇਣਾ, ਮੇਰੇ ਬੱਚੇ ਨਾਲ ਹੈ, ਮੇਰੀ ਵਾਈਫ ਨਾਲ ਹੈ। ਉਹਨਾਂ ਨੇ ਆਹ ਦੇਖੋ ਤੁਸੀਂ, ਇਧਰੋਂ ਪਹਿਲਾਂ ਅੱਗੇ ਇੱਟ ਮਾਰੀ ਇੱਕ ਮੁੰਡੇ ਨੇ, ਇਹ ਇੱਟ ਗਾਂਹ ਗਈ, ਆਹ ਸ਼ੀਸ਼ੇ ਤਾਣੀ ਉਹਨਾਂ ਨੇ ਇੱਟ ਮਾਰੀ, ਮੇਰੀ ਵਾਈਫ ਦੇ ਇੱਥੇ ਵੱਜੀ ਇੱਟ, ਚਾਰ ਸਟਿਚ ਲੱਗੇ, ਚਾਰ ਟਾਂਕੇ ਲੱਗੇ ਉਹਨਾਂ ਦੇ। ਆਹ ਦੇਖੋ ਵਿੱਚ ਤੁਸੀਂ, ਆਹ ਸ਼ੀਸ਼ਾ ਵੇਖੋ, ਵਿੱਚ ਪੱਥਰ ਦੇ ਵੱਟੇ ਪਏ ਨੇ। ਮੇਰੀ ਵਾਈਫ ਨੇ ਮੇਰੇ ਬੱਚੇ ਨੂੰ ਨਾਲ ਦੀ ਨਾਲ ਹਿੱਕ ਨਾਲ ਲਾ ਲਿਆ, ਉਹਨਾਂ ਦੇ ਆਪਦੇ ਵੱਜ ਗਈ। ਪਿੱਛੇ ਬੱਚੇ ਬੈਠੇ ਸੀਗੇ, ਉਹ ਦੋ ਬੱਚੇ ਪਿੱਛੇ ਬੈਠੇ ਸੀ, ਮੈਂ ਬਚਤ ਹੋ ਗਈ ਵੀ ਪਿੱਛੋਂ ਮਾਰ ਦਿੰਦੇ ਤੇ ਉਹ ਤਾਂ ਬੱਚੇ ਗਏ ਸੀਗੇ ਉਹ ਵੀ। ਫਿਰ ਮੈਂ ਤਾਂ ਉਹਦਾ ਗੱਡੀ ਪੰਪ ਤੇ ਵਾੜੀ ਅੰਦਰ, ਤੁਸੀਂ ਪੰਪ ਦੀ ਰਿਕਾਰਡਿੰਗ ਚੈੱਕ ਕਰ ਸਕਦੇ ਹੋ, ਪੰਪ ਦੇ ਅੰਦਰ ਕੈਮਰੇ ਲੱਗੇ ਹੁੰਦੇ ਨੇ।
ਨਹੀਂ, ਉਹ ਕਹਿੰਦੇ ਜਿਹੜਾ ਤੁਸੀਂ ਘਰੇ ਗਿਆ ਜਾ ਕੇ ਤੋੜ ਭੰਨ ਕੀਤੀ ਹੈ, ਸ਼ੀਸ਼ੇ ਤੋੜੇ ਹੈ, ਉਹ ਕੀ ਮਸਲਾ ਹੈ?
ਉਹ ਦੇਖੋ, ਉਸ ਤੋਂ ਬਾਅਦ ਵਿੱਚ ਮੁਲਾਜ਼ਮਾਂ ਨੂੰ ਕੀਤਾ ਫੋਨ ਵੀ ਉੱਥੇ ਪੁਲਿਸ ਵੀ ਮੌਕੇ ਤੇ ਪਹੁੰਚ ਗਈ। ਮੇਰੇ ਕੋਲੇ ਵੀਡੀਓ ਪਈ, ਮੈਂ ਜਿਹੜੀ ਵੀਡੀਓ ਬਣਾਈ ਵੀ ਪੰਪ ਤੇ ਇੰਨੇ ਲੋਕ ਇਕੱਠੇ ਹੋ ਚੁੱਕੇ ਨੇ ਪਬਲਿਕ। ਮੈਂ ਥਾਣੇ ਗੱਡੀ ਲਾਈ, ਥਾਣੇ ਵਾਲਿਆਂ ਨੇ ਸੁਣਵਾਈ ਨਹੀਂ ਕੀਤੀ ਮੇਰੀ। ਮੈਂ ਜਦੋਂ ਥਾਣੇ ਗਿਆ, ਮੈਂ ਥਾਣੇ ਸੁਣਵਾਈ ਨਹੀਂ ਉਹਨਾਂ ਨੇ ਕੀਤੀ। ਮੈਂ ਬਾਅਦ ਵਿੱਚ ਮੈਂ ਇਹਨਾਂ ਨੂੰ ਪੁੱਛਿਆ, ਮੈਂ ਕਿਹਾ ਵੀ ਤੁਸੀਂ ਦਰਖਾਸਤ ਲਿਖਣੀ ਮੇਰੀ, ਉਹ ਕਹਿੰਦੇ ਲਿਖਦੇ ਲਿਖਦੇ। ਮੈਂ ਚਲਾ ਗਿਆ ਸਿਵਲ ਹਸਪੀਟਲ। ਸਿਵਲ ਹਸਪੀਟਲ ਮੇਰੀ ਵਾਈਫ ਦੇ ਟਾਂਕੇ ਐ ਲਾਉਂਦੇ ਪਏ ਸੀ ਜਿਵੇਂ ਨਾ ਪਸ਼ੂ ਨੂੰ ਟਾਂਕੇ ਲਾਉਂਦੇ ਨੇ। ਮੈਂ ਕਿਹਾ ਕੋਈ ਇਨਸਾਨ ਹੈ, ਤਰੀਕੇ ਨਾਲ ਲਾਓ। ਉਹਨਾਂ ਨੇ ਕੁਝ ਨਹੀਂ ਸਾਡੀ ਗੱਲ ਗੁੱਲ ਸੁਣੀ, ਉਹਨਾਂ ਨੇ ਟਾਂਕੇ ਲਾ ਤੇ ਸਿਰਫ ਇੰਜੈਕਸ਼ਨ ਤੱਕ ਨਹੀਂ ਸਿਰ ਚ ਲਾਇਆ। ਨਹੀਂ ਤਾਂ ਮਾਸ ਨੂੰ ਸੁੰਨ ਕਰਕੇ ਇੰਜੈਕਸ਼ਨ ਲਾਉਂਦੇ ਨੇ ਸਿਵਲ ਹਸਪੀਟਲ ਵਿੱਚ ਕਿਤੇ ਵੀ। ਉਹਦੇ ਫਿਰ ਮੈਂ ਵਾਈਫ ਨੂੰ ਲੈਣ ਦੇ ਨਾਲ ਮੈਂ ਥਾਣੇ 'ਚ ਵੀ ਗੱਡੀ ਕੱਢ ਲਿਆਂਦੀ, ਕਿਉਂਕਿ ਮੇਰੀ ਸੁਣਵਾਈ ਤਾਂ ਹੋਈ ਨਹੀਂ। ਫਿਰ ਮੈਂ ਕਿਹਾ ਸਰ, ਮੇਰੇ ਬੱਚਾ ਹੈ ਨਿੱਕਾ ਜਿਹਾ, ਮੇਰੇ ਬੱਚੇ ਨੂੰ ਝਰੀਟ ਹੈ ਨੱਕ ਤੇ ਆਈ ਹੈ। ਜੇ ਮੇਰੀ ਵਾਈਫ ਅੱਜ ਤਾਂ ਵੀ ਵੱਡੇ ਬੰਦਾ ਸੀਗਾ, ਮੇਰੀ ਵਾਈਫ ਸੀਗੀ, ਉਹਨਾਂ ਨੇ ਜਰ ਕੇ ਸੱਟ, ਬੱਚੇ ਦੇ ਸੱਟ ਵੱਜਦੀ, ਉਹ ਨਹੀਂ ਜਰਨਾ ਸੀ। ਇਸ ਕਰਕੇ ਮੈਂ ਕੱਲ ਗਿਆ ਉਹਨਾਂ ਦੇ। ਦੇਖੋ, ਜਿਹਦੇ ਵੀ ਪਰਿਵਾਰ ਨੂੰ ਸੱਟ ਲੱਗੇ, ਕਿੱਥੋਂ ਬੰਦਾ ਠੰਡਾ ਰਹੇਗਾ? ਨਹੀਂ ਰਹੇਗਾ। ਕਿਉਂਕਿ ਅੱਛਾ, ਇੱਕ ਉਹਨਾਂ ਦੀ ਗੁੜੀਆ ਬਿਆਨ ਦੇ ਰਹੀ ਵੀ ਮੇਰੇ ਸੱਟ ਮਾਰੀ ਉਹਨਾਂ, ਸਾਡੇ ਘਰੇ ਸੰਦ, ਅਸੀਂ ਸਿਰਫ ਕੁਝ ਨਹੀਂ ਸੰਦ ਸੁੰਦ ਲਗਾਏ। ਅਸੀਂ ਉਹਨਾਂ ਨੂੰ ਇਹੀ ਗੱਲ ਕਹੀ, ਮੈਂ ਕਿਹਾ ਦੇਖ, ਤੂੰ ਮੇਰੀ ਭੈਣਾਂ ਵਰਗੀ, ਜੇ ਮੈਂ ਤੇਰੇ ਸੱਟ ਮਾਰਾਂ ਤੇ ਤੈਨੂੰ ਕੀ ਮਹਿਸੂਸ ਹੋਏਗਾ? ਚਲੋ ਆਪਾਂ ਰੱਬ ਨੂੰ ਜਾਣ ਦੇਣੀ, ਆਪਾਂ ਨੂੰ ਇਹ ਨਹੀਂ ਹੈਗਾ ਵੀ ਭਾਵੇਂ ਉਹ ਕੁੜੀ ਚੱਕਵੇਂ ਬਿਆਨ ਦੇਵੇ, ਜੋ ਮਰਜ਼ੀ ਦੇਵੇ।
ਨਹੀਂ, ਤੁਹਾਡੇ ਕਹੇ ਦੇ ਮੁਤਾਬਕ ਜਿਹੜੀ ਤੋੜ ਭੰਨ ਹੋਈ ਹੈ, ਤੁਸੀਂ ਨਹੀਂ ਕੀਤੀ?
ਨਹੀਂ ਵੀਰੇ, ਆਪਾਂ ਨਹੀਂ ਕੀਤੀ, ਅਸੀਂ ਬਾਹਰ ਖੜੇ ਰਹੇ ਹਾਂ। ਦੇਖੋ, ਅਸੀਂ ਵੀ ਸਮਝਦਾਰ ਆ, ਪੜ੍ਹੇ ਲਿਖੇ ਬੰਦੇ ਆ, ਜਦੋਂ ਘਰੇ ਵੜਾਂਗੇ ਤੇ ਵੀਰੇ ਕੇਸ ਤਾਂ ਬਣਨਾ ਹੀ ਹੈ। ਅਸੀਂ ਘਰ ਕਿਵੇਂ ਕਿਸੇ ਵੜ ਸਕਦੇ? ਘਰ ਨਹੀਂ ਵੜ ਸਕਦੇ। ਪਿੰਡ ਦੇ ਵਿੱਚ ਬੰਦੇ ਲੱਭਦੇ ਰਹੇ, ਬੰਦੇ ਨਾਲ ਦੀ ਨਾਲ ਨਿਕਲ ਗਏ।
ਉਹ ਜਿਹੜੀਆਂ ਤਸਵੀਰਾਂ ਵਾਇਰਲ ਹੋ ਰਹੀਆਂ ਸੀਸੀਟੀਵੀ ਤੇ, ਮੁੰਡੇ ਆ, ਕਾਰਾਂ ਦੋ ਹੈਗੀਆਂ, ਇੱਕ ਮੋਟਰਸਾਈਕਲ ਹੈ, ਉਹ ਤੁਸੀਂ ਕੀ ਕਰਦੇ ਸੀ ਪਿੰਡ 'ਚ?
ਉਹ ਉਹਨਾਂ ਨੂੰ ਲੱਭਦੇ ਸੀਗੇ ਜੀ ਅਸੀਂ।
ਅੱਛਾ, ਉਦੋਂ ਲੱਭਦੇ ਸੀ ਉਹਨਾਂ ਨੂੰ?
ਹਾਂਜੀ, ਉਦੋਂ ਲੱਭਦੇ ਸੀਗੇ। ਜਿਹੜੀ ਇਹਨਾਂ ਨੇ ਤਸਵੀਰਾਂ ਬਣਾਈਆਂ ਨੇ, ਜਿਹੜੀਆਂ ਇੱਕ ਹੋਰ ਹੈਗੀਆਂ, ਉਹ ਮੇਰੇ ਯਾਰ ਬੇਲੀ ਗਏ ਸੀਗੇ, ਮੈਂ ਨਹੀਂ ਗਿਆ ਜੀ ਉਹਦੇ ਵਿੱਚ।